ਨੁਕਸਾਨ ਹੋਇਆ ਹੈ?
ਭਾਜੀ, ਰਾਤੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਏ। ਇਹਦੇ ਨਾਲ ਨਾਲ ਸਾਡੀ ਲੇਬਰ ਜਿਹੜੀ ਜ਼ਿਆਦਾ ਵੱਧ ਗਈ ਹੈ। ਹੁਣ ਦੇਖੋ ਵੀ ਇਹ ਸਾਰੇ ਸਰਕਾਰਾਂ ਦੇ ਕੰਮ ਨੇ ਆ। ਹੁਣ ਜੇ ਟਾਈਮ ਸਿਰ ਮਾਲ ਚੱਕਿਆ ਜਾਂਦਾ ਤੇ ਸਾਨੂੰ ਇਹ ਦੁਬਾਰਾ ਸਾਰਾ ਪੰਗਾ ਨਹੀਂ ਸੀ ਕਰਨਾ ਪੈਣਾ। ਹੁਣ ਸਾਰਾ ਹੀ ਮਾਲ ਧਾਂਕਾਂ ਲੱਗਣਗੀਆਂ, ਫਿਰ ਤੋਂ ਦੁਬਾਰਾ ਸਾਰਾ ਕੰਮ ਫਿਰ ਤੋਂ ਦੁਬਾਰਾ ਕਰਨਾ ਪਏਗਾ।
ਧਾਂਕਾਂ ਕਿਉਂ ਲਾਣੀਆਂ, ਸੁਕਾਉਣ ਵਾਸਤੇ?
ਹਾਂਜੀ, ਸੁਕਾਉਣ ਵਾਸਤੇ ਧਾਂਕਾਂ ਲਾਵਾਂਗੇ। ਮਾਲ ਸੁੱਕੇਗਾ ਤੇ ਹੁਣ ਚੱਕਣਾ ਹੈ ਉਹ, ਅਦਰਵਾਈਜ਼ ਇਹਨਾਂ ਉੱਦਾਂ ਚੱਕਣਾ ਨਹੀਂ। ਠੀਕ ਹੈ।
ਤੇ ਲੇਬਰ ਤੁਹਾਨੂੰ ਐਕਸਟਰਾ ਮਿਲੇਗੀ ਜਾਂ ਕਿਵੇਂ?
ਲੇਬਰ ਕੁਝ ਨਹੀਂ ਜੀ ਇਹਦਾ ਮਿਲਣਾ ਸਾਨੂੰ। ਐਕਸਟਰਾ ਕੁਝ ਨਹੀਂ ਮਿਲਣਾ। ਸਾਨੂੰ ਜਿਹੜੀ ਪਹਿਲਾਂ ਲੇਬਰ ਮਿਲਣੀ, ਉਹੀ ਮਿਲਣੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਿੰਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਦੋਂ ਰਾਤ ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ, ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੁਣ ਮਜ਼ਦੂਰਾਂ ਨੂੰ ਕੀ ਹੁਣ ਕੀ ਕਰਨਾ ਪਏਗਾ ਇਹਦੇ ਲਈ?
ਇਹਦਾ ਹੀ ਬਹੁਤ ਕੰਮ ਵੱਧ ਗਿਆ ਇਹਨਾਂ ਦਾ, ਕਿਉਂਕਿ ਸੁਕਾਉਣ ਦਾ ਧਾਂਕਾਂ ਲੱਗਣ ਦੀਆਂ ਇਹਨਾਂ ਦੇ ਬਹੁਤ ਵੀ ਕੰਮ ਜ਼ਿਆਦਾ ਹੀ ਵਿਘਨ ਦੇ ਵਿੱਚ ਪੈ ਗਿਆ, ਮਜ਼ਦੂਰੀ ਦਾ ਕੰਮ ਜ਼ਿਆਦਾ ਵੱਧ ਗਿਆ। ਸਰਕਾਰ ਨੇ ਹੁਣ ਜੋ ਵੀ ਕਰਨਾ ਹੈ, ਇਹ ਹੁਣ ਉਹਨਾਂ ਦੇ ਹੱਥ ਵੱਸ ਕੀਤਾ ਜਾਏਗਾ।
ਹੁਣ ਇਹਨੂੰ ਸੁਕਾਉਣ ਵਾਸਤੇ ਤੁਸੀਂ ਪਲਟੀਆਂ ਮਾਰੋਗੇ ਸਾਰੀਆਂ, ਚੱਕੋਗੇ?
ਪਲਟੀਆਂ ਲਾਵਾਂਗੇ, ਧਾਂਕਾਂ ਲਾਵਾਂਗੇ, ਬੋਕਰ ਝਾੜੂ ਮਾਰਨਾ ਪੈਣਾ।
ਹਾਂ, ਤੇ ਉੱਤੇ ਮੌਸਮ ਹਾਂ, ਇਹਦੀ ਲੇਬਰ ਨਹੀਂ ਮਿਲਣੀ ਜਿਹੜੇ ਤੁਹਾਨੂੰ?
ਮਿਲਣਾ ਕੁਛ ਵੀ ਨਹੀਂ ਹੁੰਦਾ ਜੀ। ਨਹੀਂ ਮਿਲਣਾ, ਕੁਛ ਨਹੀਂ ਮਿਲਣਾ ਇਹਦਾ।
ਹਾਂ।
ਦੁਬਾਰਾ ਉਦੋਂ ਜ਼ਿਆਦਾ ਲੇਬਰ ਨੂੰ ਸਤਾਇਆ ਜਾਣਾ ਹੈ।
ਹਾਂ।
ਇੱਕ ਕੰਮ ਕੀਤਾ ਜਾਵੇ, ਇਹ ਚੁਕਾਈ ਹੋਵੇ ਸਰਕਾਰ ਤੇ ਇਹ ਨਾ ਖਲਾਰਾ ਇੰਨਾ ਪਵੇ ਜੀ।
ਹਾਂ, ਤੇ ਰਾਤ ਕਿੰਨਾ ਕੁ ਮੀਂਹ ਪਿਆ ਇੱਥੇ?
ਰਾਤ 2 ਵਜੇ ਤੱਕ ਲਾ ਕੇ।
ਹਾਂ, ਤੇ ਹੁਣ ਕੀ ਮੌਸਮ ਦਾ ਹੁਣ ਕੀ ਹਾਲਾਤ ਹੈ?
ਹੁਣ ਮੌਸਮ ਦਾ ਪਤਾ ਹੀ ਨਹੀਂ ਜੀ, ਰੱਬ ਦੇ ਅੱਗੇ ਕਿਹੜਾ ਜ਼ੋਰ ਹੈ।
ਹਾਂ, ਬੱਦਲ ਹੈਗਾ ਕਾਫੀ।
ਬੱਦਲ ਹੈਗਾ ਕਾਫੀ ਜੀ।
ਕੀ ਨਾਂ ਹੈ ਤੁਹਾਡਾ ਜੀ?
ਨਾ ਸਕਦੇ ਜੀ।
ਤੁਸੀਂ ਇੱਥੇ ਲੇਬਰ ਦਾ ਕੰਮ ਕਰਦੇ?
ਹਾਂਜੀ, ਲੇਬਰ ਦਾ ਕੰਮ ਕਰਦੇ ਆ, ਕੇਵਲ ਚੌਧਰੀ।